ਜਿਸ ਹਿਸਾਬ ਦੇ ਨਾਲ ਸੁਖਬੀਰ ਬਾਦਲ ਜ਼ੋਰ ਲਾ ਰਿਹਾ ਕਿ ਮੁੱਖ ਮੰਤਰੀ ਪੰਜਾਬ ਦਾ ਬਣਾਂ ਮੈਂ ਜਲਦੀ, ਤਰਥੱਲੀ ਮੱਚੀ ਹੋਈ ਹੈ। ਵੱਡੇ ਵੱਡੇ ਪ੍ਰੋਗਰਾਮ ਕੀਤੇ ਜਾ ਰਹੇ ਨੇ, ਲੈਂਡ ਪੂਲਿੰਗ ਨੂੰ ਲੈ ਕੇ ਵੱਡੇ ਵੱਡੇ ਜਿਹੜੇ ਸੰਘਰਸ਼ ਵਿੱਢੇ ਜਾ ਰਹੇ ਸੀ। ਲੰਮਾ ਸਮਾਂ ਅਸੀਂ ਜਿੰਨਾ ਚਿਰ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਹੁੰਦੀ ਕਿ ਅਸੀਂ ਇਸੇ ਤਰ੍ਹਾਂ ਧਰਨਾ ਜਾਰੀ ਰੱਖਾਂਗੇ, ਕਿ ਲੋਕਾਂ ਦੇ ਦਿਲਾਂ ਦੀ ਛੋਹਣ ਦੀ ਪੂਰੀ ਕੋਸ਼ਿਸ਼ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਜਾ ਰਹੀ ਹੈ। ਪਰ ਲੋਕ ਕਹਿ ਰਹੇ ਨੇ ਕਿ ਜੇ ਡਾਇਨਾਸੌਰ ਤਾਂ ਵਾਪਸ ਆ ਸਕਦੇ ਨੇ, ਪਰ ਅਕਾਲੀ ਦਲ ਜਿਹੜੀ ਵਾਪਸ ਨਹੀਂ ਆ ਸਕਦੀ। ਵਿੱਚ ਲੋਕ ਇਹ ਵੀ ਕਹਿੰਦੇ ਨੇ ਸੁਖਬੀਰ ਬਾਦਲ ਜੇ ਵੱਡੇ ਬਾਦਲ ਸਾਹਿਬ ਤੋਂ ਕੁਝ ਗੁਣ ਲੈ ਲੈਂਦਾ, ਉਹਨਾਂ ਤੋਂ ਕੁਝ ਸਿੱਖ ਲੈਂਦਾ, ਉਹਨਾਂ ਦੇ ਨਾਲ ਰਹਿੰਦਾ, ਗੁਣ ਮਾੜੇ ਮੋਟੇ ਲੈ ਲੈਂਦਾ ਤਾਂ ਸ਼ਾਇਦ ਮੁੱਖ ਮੰਤਰੀ ਬਣ ਜਾਂਦਾ। ਪਰ ਇਹਨਾਂ ਨੇ ਕਹਿੰਦੇ ਸੁਖਬੀਰ ਬਾਦਲ ਨੇ ਐਸ਼ੀ ਕੀਤੀ ਹੈ, ਤਾਂ ਹੁਣ ਤਰਥੱਲੀ ਮੱਚੀ ਹੋਈ ਹੈ, ਜਲਦੀ ਪੰਜਾਬ ਦਾ ਮੁੱਖ ਮੰਤਰੀ ਬਣਾਂ। ਲੋਕਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਪੰਥ ਨੂੰ ਬਚਾ ਲਓ। ਜੇ ਪੰਜਾਬ ਨੂੰ ਡੁੱਬਣ ਤੋਂ ਬਚਾਉਣਾ ਤਾਂ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਨੂੰ ਡੁੱਬਣ ਤੋਂ ਬਚਾ ਸਕਦੀ ਹੈ। ਜਿਹੜੇ ਹਿਸਾਬ ਨਾਲ ਭਗਵੰਤ ਮਾਨ ਕਰਜ਼ਾ ਲੈ ਰਿਹਾ, ਆਉਣ ਵਾਲੀ ਸਰਕਾਰ ਜਿਹੜੀ ਮਰਜ਼ੀ ਹੋਵੇ, ਕਿ ਭਗਵੰਤ ਮਾਨ ਦੀ ਸਰਕਾਰ ਤਾਂ ਆਉਂਦੀ ਨਹੀਂ, ਕਿਹੜੀ ਮਰਜ਼ੀ ਸਰਕਾਰ ਹੋਵੇ, ਕਰਜ਼ਾ ਨਹੀਂ ਉਹ ਪੰਜਾਬ ਦਾ ਲਾਹ ਸਕਦੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਨਸ਼ਾ ਮੁਕਤ ਵੀ ਹੋਵੇ, ਝੂਠੇ ਪਰਚੇ ਨਾ ਲੋਕਾਂ ਦੇ ਪੈਣ, ਸਹੀ ਇਨਸਾਫ ਹੋਵੇ, ਪੰਜਾਬ ਦਾ ਸਾਰਾ ਕਰਜ਼ਾ ਲਹਿ ਜੇ, ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਇਹ ਕੁਝ ਕਰ ਸਕਦਾ। ਪਰ ਦੇਖਿਆ ਜਾਵੇ ਤਾਂ ਮਤਲਬ ਜਿਹੜਾ ਕਬੱਡੀ ਕੱਪ ਖਿਡਾਇਆ ਗਿਆ ਸੀ ਅਕਾਲੀ ਸਰਕਾਰ ਵੇਲੇ, ਉਹ ਲੋਕਾਂ ਦੇ ਹੁਣ ਵੀ ਯਾਦ ਹੈ ਕਿ ਬਾਲੀਵੁੱਡ ਦੇ ਵੱਡੇ ਵੱਡੇ ਸਟਾਰ ਪੰਜਾਬ ਦੇ ਵਿੱਚ ਲਿਆ ਕੇ ਖੜ੍ਹੇ ਕਰਤੇ ਸੀ, ਜਿਹੜੇ ਕਦੇ ਝਾਕਦੇ ਵੀ ਨਹੀਂ ਪੰਜਾਬ ਵੱਲ, ਕਿ ਉਹਨਾਂ ਨੂੰ ਗਰਾਊਂਡ ਦੇ ਵਿਚਾਲੇ ਖੜ੍ਹਾ ਕਰਤਾ ਸੀ ਸੁਖਬੀਰ ਬਾਦਲ ਨੇ। ਕਿ ਸੁਖਬੀਰ ਬਾਦਲ ਦਾ ਕਹਿੰਦੇ ਆ ਰੁਤਬਾ ਤਾਂ ਹੈਗਾ, ਤੇ ਜੋ ਚੀਜ਼ ਕਹਿ ਦਿੰਦਾ ਉਹ ਤੱਕ ਆਉਂਦਾ ਵੀ ਹੈ, ਤੇ ਪਿੱਛੇ ਹਟਣ ਵਾਲਿਆਂ 'ਚੋਂ ਵੀ ਹੈ ਨਹੀਂ। ਤੇ ਹੋਰ ਜਿਹੜੇ ਮਤਲਬ ਗੱਪ ਵੀ ਜ਼ਰੂਰੀ ਹੈ ਰਾਜਨੀਤੀ ਦੇ ਵਿੱਚ, ਗੱਪ ਦੇ ਬਿਨਾਂ ਕੁਝ ਚੱਲਦਾ ਨਹੀਂ। ਜਿਵੇਂ ਪਹਿਲਾਂ ਭਗਵੰਤ ਮਾਨ ਨੇ ਗੱਪ ਛੱਡ ਛੱਡ ਕੇ ਸਰਕਾਰ ਬਣਾ ਲਈ, ਹੁਣ ਜਿਹੜੀ ਮੂਹਰੇ 27 'ਚ ਸਰਕਾਰ ਬਣੂਗੀ ਉਹ ਵੀ ਗੱਪਾਂ ਦੇ ਆਧਾਰ 'ਤੇ ਬਣੂਗੀ। ਜਿੰਨੇ ਗੱਪ ਚੱਲ ਜਾਣਗੇ ਲੋਕਾਂ ਦੇ ਵਿੱਚ, ਕੋਈ ਲੋਕ ਭੋਲੇ ਭਾਲੇ ਆ, ਗੱਲਾਂ ਦੇ ਵਿੱਚ ਆ ਜਾਂਦੇ ਨੇ। ਜਿਹਦੇ ਜਿੰਨੇ ਗੱਪ ਜ਼ਿਆਦਾ ਫੇਮਸ ਹੋਣਗੇ, ਉਹੀ 2027 ਦੇ ਵਿੱਚ ਮੁੱਖ ਮੰਤਰੀ ਪੰਜਾਬ ਦਾ ਫਿਰ ਬਣੂਗਾ। ਜਿਵੇਂ ਸੁਖਬੀਰ ਬਾਦਲ ਨੇ ਹੁਣ ਧਰਨੇ ਲਾ ਰਿਹਾ ਸੀ ਲੈਂਡ ਪੂਲਿੰਗ ਨੂੰ ਲੈ ਕੇ, ਮੋਹਾਲੀ ਦੇ ਵਿੱਚ ਵੀ ਕੀਤਾ, ਜ਼ੋਰਦਾਰ ਪ੍ਰਦਰਸ਼ਨ ਕੀਤਾ ਜਿਹੜਾ, ਪਟਿਆਲੇ 'ਚ ਵੀ ਕੀਤਾ, ਬਠਿੰਡੇ ਵੀ ਪੂਰਾ ਧਰਨਾ ਵੱਡਾ ਦਿੱਤਾ ਕਿ ਅਸੀਂ ਤਾਂ 1 ਇੰਚ ਜ਼ਮੀਨ ਵੀ ਨਹੀਂ ਲਿਆਉਣ ਦਿੰਦੇ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ, ਇਹਨਾਂ ਤੋਂ ਵਾਪਸ ਮੰਗਵਾਵਾਂ, ਵਾਪਸ ਲਿਆਵਾਂਗੇ ਕਾਨੂੰਨ ਇਹ, ਕਿ ਅਸੀਂ ਇਹ ਕਾਨੂੰਨ ਪਾਸ ਹੋਣ ਨਹੀਂ ਦੇਣਾ। ਕਿ ਜਦੋਂ ਆਪਦੀ ਸਰਕਾਰ ਵੇਲੇ ਸੀ, ਉਹ ਸ਼ਾਇਦ ਭੁੱਲ ਗਏ ਹੋਣਗੇ ਕਿ ਲੈਂਡ ਪੂਲਿੰਗ ਤੁਸੀਂ ਵੀ ਲੈ ਕੇ ਆਂਦੇ ਸੀ, ਉਹ ਵੀ ਉਜਾੜ ਪਏ ਨੇ।
ਕਿ ਆਪਦੇ ਪਿਛੋਕੜ ਵੱਲ ਵੀ ਥੋੜ੍ਹਾ ਮੋਟਾ ਝਾਕ ਲੈਣਾ ਚਾਹੀਦਾ। ਹੋਰ ਸਭ ਤੋਂ ਵੱਡੀ ਗੱਲ ਸੁਖਬੀਰ ਬਾਦਲ ਦੀ ਕਿ ਕਹਿ ਰਿਹਾ ਕਿ ਜਦੋਂ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣੂਗੀ, ਕਿ ਆਪਣੀ ਸਰਕਾਰ ਆਊਗੀ, ਸਭ ਤੋਂ ਪਹਿਲਾ ਕੰਮ ਮਤਲਬ ਸਿੱਖਾਂ ਨੂੰ ਹੁਣ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸ਼ਾਇਦ ਫੇਰ ਵੋਟਾਂ ਪਾ ਦੇਣ, ਕਿ ਬੰਦੀ ਸਿੰਘਾਂ ਦੀ ਘੁੱਗੀ ਨੱਪ ਦੇਣੀ ਹੈ ਮੈਂ। ਸੁਖਬੀਰ ਬਾਦਲ ਦਾ ਬਿਆਨ ਦੇਖੋ ਕਿ ਕੁਛ ਮਰਜ਼ੀ ਹੋ ਜੇ, ਚਾਹੇ ਮੇਰੇ 'ਤੇ ਪਰਚਾ ਹੋ ਜੇ, 100 ਗੱਲਾਂ ਹੋ ਜਾਣ, ਕੁਛ ਮਰਜ਼ੀ ਹੋ ਜੇ, ਜਦੋਂ ਆਪਣੀ ਸਰਕਾਰ ਬਣ ਗਈ ਸਾਰੇ ਬੰਦੀ ਸਿੰਘਾਂ ਨੂੰ ਅਸੀਂ ਬਾਹਰ ਕੱਢ ਦੇਣਾ, ਘੁੱਗੀ ਪਹਿਲਾਂ ਇਹੀ ਮਾਰਨੀ ਹੈ ਸਭ ਤੋਂ ਪਹਿਲਾਂ ਮੈਂ। ਕਿ ਬੰਦੀ ਸਿੰਘਾਂ ਦੇ ਨਾਂ 'ਤੇ ਵੀ ਇਹ ਵੋਟਾਂ ਬਟੋਰਦੇ ਫਿਰਦੇ ਨੇ। ਜਿਵੇਂ ਪਹਿਲਾਂ ਕਾਂਗਰਸ ਵੀ ਕਰਦੀ ਰਹੀ ਹੈ, ਭਗਵੰਤ ਮਾਨ ਵੀ ਬੋਲਦਾ ਰਿਹਾ ਕਿ ਭਾਈ ਸਾਡੇ 25 25 30 30 ਸਾਲ ਹੋ ਗਏ, 35 35 ਸਾਲ ਹੋ ਗਏ ਕਿ ਬੰਦੀ ਸਿੰਘਾਂ ਦੀਆਂ ਸਜ਼ਾ ਪੂਰੀਆਂ ਹੋਈਆਂ ਹੋਈਆਂ ਨੇ, ਜਿੰਨੀ ਉਹਨਾਂ ਨੂੰ ਚਾਹੇ ਉਮਰ ਸੀਗੀ, ਜਿੰਨੀ ਉਹਨਾਂ ਦੀ ਮਤਲਬ ਸਜ਼ਾ ਸੀਗੀ, ਉਸ ਤੋਂ ਵੱਧ ਉਹ ਸਜ਼ਾ ਭੁਗਤੀ ਬੈਠੇ ਨੇ, ਪਰ ਬਾਹਰ ਕਿਉਂ ਨਹੀਂ ਕੱਢ ਰਹੇ? ਕਿ ਘਬਰਾਉਂਦੇ ਨੇ ਸਾਨੂੰ ਨਾ ਮਾਰ ਦੇਣ। ਭਗਵੰਤ ਮਾਨ ਇਹਨਾਂ 'ਤੇ ਇਲਜ਼ਾਮ ਲਾਉਂਦਾ ਹੁੰਦਾ ਸੀ ਵਿਰੋਧੀ ਪਾਰਟੀਆਂ 'ਤੇ ਕਿ ਇਹ ਡਰਦੇ ਨੇ, ਜੇ ਇਹਨਾਂ ਨੂੰ ਬਾਹਰ ਕੱਢਤਾ ਸਾਨੂੰ ਮਾਰ ਦੇਣਗੇ। ਕਿ ਹੁਣ ਭਗਵੰਤ ਮਾਨ ਨੂੰ ਖੁਦ ਕਿਸ ਗੱਲ ਦਾ ਡਰ ਹੋਇਆ ਪਿਆ ਕਿ ਜੇ ਮੈਂ ਅੱਜ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਉਣਾ ਤਾਂ ਕੀ ਪਤਾ ਮੈਨੂੰ ਵੀ ਮਾਰ ਦੇਣ। ਕਿ ਇਹ ਡਰ ਭਗਵੰਤ ਮਾਨ ਦੇ ਮਨ ਦੇ ਵਿੱਚ ਬਹਿ ਗਿਆ ਹੁਣ। ਹੁਣ ਸੁਖਬੀਰ ਬਾਦਲ ਕਹਿ ਰਿਹਾ ਵੋਟਾਂ ਬਟੋਰਨ ਦੇ ਲਈ ਕਿ ਜੇਕਰ ਸਾਡੀ ਸਰਕਾਰ 2027 'ਚ ਬਣੂਗੀ, ਅਸੀਂ ਆਉਣ ਸਾਰ ਬੰਦੀ ਸਿੰਘਾਂ ਨੂੰ ਰਿਹਾ ਕਰ ਦੇਣਾ, ਮੈਂ ਸਾਈਨ ਕਰ ਦੇਣੇ ਨਾਲ ਦੀ ਨਾਲ। ਕਿ ਪਹਿਲਾਂ ਦੋ ਤਿੰਨ ਵਾਰੀ ਸਰਕਾਰ ਰਹਿ ਚੁੱਕੀ ਹੈ, ਦੋ ਵਾਰੀ ਲਗਾਤਾਰ ਸਰਕਾਰ ਬਣੀ ਰਹੀ ਹੈ, ਕਿ ਉਦੋਂ ਭੁੱਲ ਗਏ ਸੀ ਕਿ ਉਦੋਂ ਕਿਉਂ ਨਹੀਂ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਗਿਆ? ਹੁਣ ਦੁਬਾਰਾ ਫੇਰ ਬੰਦੀ ਸਿੰਘਾਂ ਦਾ ਨਾਮ 'ਤੇ ਵੋਟਾਂ ਬਟੋਰਨੀਆਂ ਸ਼ੁਰੂ ਕਰ ਦੇਣੀਆਂ ਇਹਨਾਂ ਨੇ। ਇਸੇ ਤਰ੍ਹਾਂ ਹੀ ਕਾਂਗਰਸ ਕਰੂਗੀ, ਹੁਣ ਮਿੱਠੀਆਂ ਗੋਲੀਆਂ ਦੇਣੀਆਂ ਸ਼ੁਰੂ ਕਰ ਦੇਣੀਆਂ ਨੇ। ਸੁਖਬੀਰ ਬਾਦਲ ਨੂੰ ਤਾਂ ਛੇਤੀ ਹੋਇਆ ਪਿਆ ਕਿ ਮੈਂ ਮੁੱਖ ਮੰਤਰੀ ਪੰਜਾਬ ਦਾ ਬਣਾਂ, ਪੰਜਾਬ ਨੂੰ ਸਿਰਫ ਜੇ ਬਚਾ ਸਕਦਾ ਤਾਂ ਸਿਰਫ ਅਕਾਲੀ ਦਲ ਹੀ ਬਚਾ ਸਕਦਾ। ਇਸ ਗੱਲ ਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ? ਤੁਸੀਂ ਆਪਦੇ ਵਿਚਾਰ ਵੀ ਸਾਡੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜਵਾਬ ਦਿਆ ਕਰੋ ਕਿ 2027 ਦੇ ਵਿੱਚ ਦੱਸ ਦਈਏ ਹੁਣ ਕਿਹੜੀ ਸਰਕਾਰ ਆਊਗੀ, ਅਕਾਲੀ ਦਲ ਦੀ ਆਊ, ਕਾਂਗਰਸ ਦੀ ਆਊ, ਬੀਜੇਪੀ ਦੀ ਆਊ ਜਾਂ ਮੁੜ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਦੁਬਾਰਾ ਬਣ ਸਕਦੀ।